ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਮੱਕੀ ਦੀ ਫਸਲ ਦੇ ਵਿੱਚ, ਖਾਸ ਤੌਰ 'ਤੇ ਜਿਹੜੇ ਏਰੀਏ ਦੇ ਵਿੱਚ ਬਹਾਰ ਰੁੱਤ ਦੀ ਮੱਕੀ ਦੀ ਬਿਜਾਈ ਹੁੰਦੀ ਹੈ, ਕਿਉਂਕਿ ਇਸ ਦੀ ਬਿਜਾਈ ਦਾ ਸਮਾਂ ਹੁੰਦਾ ਹੈ 20 ਜਨਵਰੀ ਤੋਂ 15 ਫਰਵਰੀ ਤੱਕ ਸਹੀ ਸਮਾਂ। ਜੇ ਸਹੀ ਸਮੇਂ 'ਤੇ ਆਪਾਂ ਬੀਜਦੇ ਹਾਂ ਤਾਂ ਇਹਦੇ ਵਿੱਚ ਕੀੜੇ ਮਕੌੜਿਆਂ ਦਾ ਹਮਲਾ ਘੱਟ ਹੁੰਦਾ ਅਤੇ ਇਹਦਾ ਝਾੜ ਵੀ ਚੰਗਾ ਰਹਿੰਦਾ। ਅਤੇ ਕਈ ਜਗ੍ਹਾ 'ਤੇ ਕਿਸਾਨ ਵੀਰ ਆ ਜਿਹੜੇ ਉਹ ਲੇਟ ਵੀ ਇਹਦੀ ਬਿਜਾਂਦ ਕਰਦੇ ਆ। ਇਹ ਤੋਂ ਇਲਾਵਾ ਮੇਨ ਸੀਜ਼ਨ ਵਾਲੀ ਮੱਕੀ, ਉਹਦੇ ਵਿੱਚ ਵੀ ਜਿਹੜਾ ਫਾਲ ਆਰਮੀ ਵਰਮ ਆ, ਉਹਦਾ ਕਾਫੀ ਅਟੈਕ ਆਉਣ ਲੱਗ ਪਿਆ, ਉਹਦੇ ਕਰਕੇ ਕਾਫੀ ਨੁਕਸਾਨ ਹੁੰਦਾ। ਅਤੇ ਦੁਆਬੇ ਏਰੀਏ ਦੇ ਵਿੱਚ ਇਸ ਟਾਈਮ ਵੀ ਜਿਹੜੀ ਖੇਤਾਂ ਦੇ ਵਿੱਚ ਮੱਕੀ ਹੈ ਇਹ ਖੜ੍ਹੀ ਆ ਅਤੇ ਉਹਦੇ ਵਿੱਚ ਹਮਲਾ ਦੇਖਣ ਨੂੰ ਮਿਲ ਰਿਹਾ ਫਾਲ ਆਰਮੀ ਵਰਮ ਦਾ, ਕਿਉਂਕਿ ਮੱਕੀ ਦੇ ਵਿੱਚ ਛੋਟੀ ਮੱਕੀ ਦੇ ਵਿੱਚ ਜਿਹੜੀ 15 ਦਿਨ ਦੀ, 20 ਦਿਨ ਦੀ ਹੁੰਦੀ, ਉਹਦੇ ਵਿੱਚ ਸ਼ਾਖ ਦੀ ਮੱਖੀ ਆ, ਉਹ ਵੀ ਕਾਫੀ ਨੁਕਸਾਨ ਕਰਦੀ ਆ, ਸ਼ੂਟ ਬੋਰਰ ਆ, ਉਹ ਵੀ ਕਾਫੀ ਨੁਕਸਾਨ ਕਰਦਾ। ਇਹ ਤੋਂ ਬਿਨਾਂ ਫਾਲ ਆਰਮੀ ਵਰਮ ਆ ਹੁਣ ਜਿਹੜਾ ਕੀੜਾ, ਇਹ ਪਹਿਲਾਂ ਜਿਹੜਾ 18 ਮਈ 2018 ਦੇ ਵਿੱਚ ਪਹਿਲੀ ਵਾਰ ਕਰਨਾਟਕਾ 'ਚ ਦੇਖਿਆ ਗਿਆ। ਉਦੋਂ ਬਾਅਦ ਫਿਰ ਇਹ ਤਾਮਿਲਨਾਡੂ, ਆਂਧਰਾ ਪ੍ਰਦੇਸ਼, ਤੇਲੰਗਾਨਾ, ਗੁਜਰਾਤ, ਮਹਾਰਾਸ਼ਟਰ ਇੱਧਰ ਦੀ ਹੁੰਦਾ ਹੋਇਆ ਅਤੇ ਪੰਜਾਬ ਦੇ ਵਿੱਚ ਵੀ ਇਹਦਾ ਹਮਲਾ ਹੁਣ ਦੇਖਿਆ ਜਾਣ ਲੱਗਿਆ। ਅਤੇ ਇਹ ਜਿਹੜਾ ਕੀੜਾ, ਇਹ ਤੁਹਾਨੂੰ ਮੈਂ ਦੱਸ ਦਿਆਂ ਕਿ 32 ਤੋਂ 46 ਦਿਨ ਦਾ ਇਹਦਾ ਜੀਵਨ ਚੱਕਰ ਆ। ਆਂਡੇ ਦੇ ਵਿੱਚੋਂ ਇੱਕ ਜਿਹੜੀ ਹੈਗੀ ਹੈ ਮਾਦਾ ਇਹਦੀ, ਮੱਕੀ ਤੋਂ ਇਲਾਵਾ ਇਹ ਬਾਜਰੇ 'ਤੇ, ਜੇ ਬਾਜਰੇ ਦੀ ਫਸਲ ਵੀ ਨਾ ਮਿਲੇ ਤਾਂ ਫਿਰ ਕਣਕ, ਝੋਨਾ, ਜਿਹੜੀ ਵੀ ਫਸਲ ਹੈਗੀ ਹੈ ਜਾਂ ਹਰਾ ਚਾਰਾ, ਉਹਦੇ ਉੱਤੇ ਜਿਹੜਾ ਹੈਗਾ ਹਮਲਾ ਇਹ ਕਰ ਸਕਦਾ ਫਾਲ ਆਰਮੀ ਵਰਮ। ਅਤੇ ਇਹ ਆਂਡੇ ਦੇਣ ਵਾਸਤੇ ਇਹਨਾਂ ਫਸਲਾਂ ਜਿਹੜੀ ਵੀ ਫਸਲ ਮਿਲਦੀ 100 ਕਿਲੋਮੀਟਰ ਤੱਕ ਦੀ ਦੂਰੀ 'ਤੇ ਉੱਡ ਕੇ ਕਰ ਸਕਦੀ ਹੈ। ਆਂਡੇ ਜਿਹੜੇ ਹੈਗੇ, ਇੱਕ ਮਾਦਾ 1000 ਤੋਂ ਉੱਪਰ ਆਂਡੇ ਦੇ ਸਕਦੀ ਆ ਆਪਦੇ ਜੀਵਨ ਚੱਕਰ 'ਚ। ਅਤੇ ਇਹਦਾ ਜੀਵਨ ਕਾਲ ਆ ਜਿਹੜਾ ਉਹ 5-7 ਦਿਨ ਦਾ ਹੁੰਦਾ ਮਾਦਾ ਦਾ। ਅਤੇ ਉਦੋਂ ਬਾਅਦ ਆਂਡੇ ਜਿਹੜੇ 4 ਤੋਂ 6 ਦਿਨ 'ਚ ਆਂਡਿਆਂ ਤੋਂ ਲਾਰਵਾ ਨਿਕਲ ਆਉਂਦਾ, ਜਿਹੜੀ ਸੁੰਡੀ ਜਿਹੜੀ ਆਪਣੀ ਫਸਲ ਦਾ ਨੁਕਸਾਨ ਕਰਦੀ। ਅਤੇ ਉਹਦੀਆਂ 6 ਸਟੇਜਾਂ ਹੁੰਦੀਆਂ, 6 ਇੰਸਟਾਰ ਆਪਾਂ ਕਹਿ ਦਿੰਦੇ ਹਾਂ। ਜਿਹੜੀ ਤੀਜੀ ਤੋਂ ਲੈ ਕੇ ਤੀਜੀ, ਚੌਥੀ, ਪੰਜਵੀਂ, ਛੇਵੀਂ ਸਟੇਜ ਆ ਜਿਹੜੀ, ਉਹ ਜ਼ਿਆਦਾ ਨੁਕਸਾਨ ਕਰਦੀ। ਪਹਿਲਾਂ ਛੋਟੀਆਂ ਸੁੰਡੀਆਂ ਜਿਹੜੀਆਂ ਉਹ ਇੰਨਾ ਨੁਕਸਾਨ ਨਹੀਂ ਕਰਦੀਆਂ। ਜਦੋਂ ਸੁੰਡੀ ਵੱਡੀ ਹੋ ਜਾਂਦੀ ਉਹ ਫਿਰ ਕੰਟਰੋਲ ਕਰਨੀ ਵੀ ਔਖੀ ਹੁੰਦੀ ਅਤੇ ਨੁਕਸਾਨ ਵੀ ਵੱਧ ਕਰਦੀ ਆ। ਛੋਟੀਆਂ ਸੁੰਡੀਆਂ ਜਿਹੜੀਆਂ ਪੱਤਿਆਂ ਨੂੰ ਖੁਰਚ ਕੇ ਖਾਂਦੀਆਂ, ਵੱਡੀਆਂ ਸੁੰਡੀਆਂ ਗੋਭ ਦੇ ਪੱਤੇ 'ਚ ਗੋਲ ਤੋਂ ਅੰਡਾਕਾਰ ਮੋਰੀਆਂ ਬਣਾਉਂਦੀਆਂ। ਸੁੰਡੀਆਂ ਗੋਭ ਨੂੰ ਲਗਭਗ ਪੂਰੀ ਤਰ੍ਹਾਂ ਖਾ ਕੇ ਅਤੇ ਭਾਰੀ ਮਾਤਰਾ 'ਚ ਬਿੱਠਾਂ ਜਿਹੜੀਆਂ ਹੈਗੀਆਂ ਨਾ, ਇਹਨਾਂ ਦਾ ਗੰਦ ਮੰਦ ਉਹ ਆਪਾਂ ਨੂੰ ਫਸਲ ਦੇ ਵਿੱਚ ਦਿਖ ਜਾਂਦਾ ਜਿੱਥੇ ਹਮਲਾ ਹੋਵੇ। ਅਤੇ ਲਗਭਗ ਪੂਰੀ ਤਰ੍ਹਾਂ ਖਾ ਜਾਂਦੀਆਂ ਇਹ ਜਿਹੜੀ ਗੋਭ ਨੂੰ। ਅਤੇ ਉੱਥੇ ਤੁਹਾਨੂੰ ਜਿਹੜਾ ਹਰੇ ਰੰਗ ਦੀਆਂ ਜਾਂ ਕਾਲੇ ਰੰਗ ਦੀਆਂ ਬਿੱਠਾਂ ਜਿਹੀਆਂ ਨਜ਼ਰ ਆਉਣਗੀਆਂ ਤੁਹਾਨੂੰ। ਇਹ ਸੁੰਡੀ ਦੀ ਪਛਾਣ ਹੈ ਕਿ ਇਹਦੇ ਸਿਰ ਵਾਲੇ ਪਾਸੇ ਚਿੱਟੇ ਰੰਗ ਦੇ ਅੰਗਰੇਜ਼ੀ ਦੇ ਅੱਖਰ ਵਾਈ ਦੇ ਉਲਟੇ ਨਿਸ਼ਾਨ ਅਤੇ ਪਿਛਲੇ ਸਿਰੇ ਦੇ ਲਾਗੇ ਜਿਹੜਾ ਚੌਰਸਕਾਰ ਚਾਰ ਬਿੰਦੂ ਲੱਗੇ ਹੁੰਦੇ, ਉਹ ਤੋਂ ਇਹਦਾ ਆਪਾਂ ਨੂੰ ਨਿਸ਼ਾਨੀ ਮਿਲਦੀ ਆ। ਵੈਸੇ ਆਮ ਤੌਰ 'ਤੇ ਜ਼ਿਆਦਾ ਇਸ ਟਾਈਮ ਜਿਹੜਾ ਹਮਲਾ ਉਹਦਾ ਫਾਲ ਆਰਮੀ ਵਰਮ ਦੇ ਆਪਾਂ ਨੂੰ ਦੇਖਣ ਨੂੰ ਮਿਲਦਾ। ਇਹਦੇ ਵਾਸਤੇ ਕੀ ਹੈ, ਜੇ ਆਪਾਂ ਰੋਕਥਾਮ ਦੀ ਗੱਲ ਕਰੀਏ ਤਾਂ ਇੱਕ ਤਾਂ ਸਿਫਾਰਸ਼ ਸਮੇਂ ਅਨੁਸਾਰ ਬਿਜਾਈ ਕਰਨੀ ਚਾਹੀਦੀ। ਲੇਟ ਫੇਟ ਆਪਾਂ ਅਗੇਤੀ ਪਛੇਤੀ ਕਰਾਂਗੇ, ਉਹ 'ਚ ਵੀ ਹਮਲਾ ਜ਼ਿਆਦਾ ਹੋਊ। ਇੱਕ ਇੱਕ ਟਾਈਮ 'ਤੇ ਬਿਜਾਈ ਹੋ ਜੇ, ਜੇ ਆਪਾਂ ਐਂ ਕਿ ਹੁਣ ਆਪਾਂ ਬੀਜ ਲਈ ਮੱਕੀ, ਥੋੜ੍ਹੇ ਟਾਈਮ ਬਾਅਦ ਫੇਰ ਬੀਜ ਲਈ, ਉਹ ਗਾਂਹ ਦੀ ਗਾਂਹ ਫਿਰ ਹਮਲਾ ਇਹਦਾ ਵੱਧਦਾ ਰਹਿੰਦਾ। ਅਤੇ ਕੰਟਰੋਲ ਕਰਨ ਵਾਸਤੇ ਜਿੰਨੀ ਦਵਾਈ ਜ਼ਰੂਰੀ ਕਿਸਾਨ ਵੀਰੋ, ਸਪਰੇਅ ਕਰਨ ਦਾ ਤਰੀਕਾ ਵੀ ਉਨਾ ਜ਼ਰੂਰੀ। ਸਪਰੇਅ ਕਰਨ ਦਾ ਤਰੀਕਾ ਜ਼ਿਆਦਾਤਰ ਕਈ ਥਾਵਾਂ ਦੇ ਉੱਤੇ ਸਹੀ ਨਹੀਂ ਵਰਤਿਆ ਜਾਂਦਾ, ਕਿਉਂਕਿ ਇਹਦੇ ਵਾਸਤੇ ਜਿਹੜੀ ਦਵਾਈ ਆ ਉਹਦਾ ਜੇ ਆਪਾਂ ਸਪਰੇਅ ਕਰਨਾ ਜਾਂ ਮਿੱਟੀ 'ਚ ਰਲਾ ਕੇ ਪਾਉਣੀ ਆ ਤਾਂ ਗੋਭ ਦੇ ਵਿੱਚ ਦਵਾਈ ਪਹੁੰਚਣੀ ਚਾਹੀਦੀ ਆ, ਨਹੀਂ ਆਪਾਂ ਇਹਨੂੰ ਕੰਟਰੋਲ ਨਹੀਂ ਕਰ ਸਕਦੇ, ਚਾਹੇ ਜਿਵੇਂ ਮਰਜ਼ੀ ਸਪਰੇਅ ਕਰੀ ਚੱਲੀਏ। ਆਮ ਤੌਰ 'ਤੇ ਕੀ ਹੁੰਦਾ ਕਿ ਤਾਂ ਨੂੰ ਆਪਾਂ ਫੁਹਾਰਾ ਮਾਰ ਕੇ ਅਤੇ ਥੋੜ੍ਹਾ ਜਿਹਾ ਪਾਣੀ ਲਾ ਕੇ ਸਪਰੇਅ ਕਰੀ ਜਾਂਦੇ ਹਾਂ। ਇਹਦਾ ਫੁਹਾਰਾ ਜਿਹੜਾ ਹੈਗਾ ਗੋਹ ਵੱਲ ਨੂੰ ਜਿਹੜੀ ਪਾਣੀ ਪੈਣਾ ਚਾਹੀਦਾ, ਜ਼ਿਆਦਾ ਨੋਜ਼ਲ ਹਿਲਾਉਣੀ ਨਹੀਂ, ਸਿੱਧਾ ਲਾਈਨਾਂ ਦੇ ਵਿੱਚ ਇਹਦੀ ਸਪਰੇਅ ਕਰਨੀ ਚਾਹੀਦੀ। ਅਤੇ ਸਪਰੇਅ ਵਾਸਤੇ ਆਪਾਂ ਕੋਰਾਜਨ ਕਰ ਸਕਦੇ ਹਾਂ। ਜਿਹੜੀ ਛੋਟੀ 20 ਕੁ ਦਿਨ ਦੀ, 25 ਦਿਨ ਦੀ ਮੱਕੀ, ਉਹ 'ਚ 120 ਲੀਟਰ ਪਾਣੀ ਦੇ ਹਿਸਾਬ ਨਾਲ ਆਪਾਂ ਸਪਰੇਅ ਕਰਨੀ ਅਤੇ ਉਦੋਂ ਵੱਡੀ 'ਚ 200 ਲੀਟਰ ਦੇ ਹਿਸਾਬ ਨਾਲ। ਅਤੇ 1 ਲੀਟਰ ਪਾਣੀ ਮਗਰ ਦਵਾਈ ਹੈ ਜਿਹੜੀ, ਜਿਵੇਂ ਮੰਨ ਲਓ 120 ਲੀਟਰ ਤੁਸੀਂ ਵਰਤਦੇ ਆ ਤਾਂ ਉਹਦੇ ਪਿੱਛੇ ਤੁਹਾਨੂੰ 50 ml Coragen ਜਾਂ 60 ml delegate ਜਾਂ ਜਿਹੜੀ 50 ml ਆਪਾਂ ਮਜਾਈਲ ਐਮਐਮੈਕਟਨ ਬੈਂਜੋਏਟ ਟੈਕਨੀਕਲ, ਇਹ ਆਪਾਂ ਸਪਰੇਅ ਕਰ ਸਕਦੇ ਹਾਂ। ਅਤੇ ਜੇ ਫਸਲ ਵੱਡੀ ਆ, 20 ਦਿਨ ਤੋਂ ਉੱਪਰ ਆ, 35 ਦਿਨ ਦੀ, 40 ਦਿਨ ਦੀ, ਫਿਰ ਆਪਾਂ 200 ਲੀਟਰ ਪਾਣੀ ਵਰਤਣਾ ਅਤੇ 200 ਲੀਟਰ ਪਾਣੀ ਦੇ ਮਗਰ ਫਿਰ 80 ml ਆਪਾਂ ਕੋਰਾਜਨ ਅਤੇ ਜਾਂ ਫਿਰ 80 ml ਜਿਹੜੀ ਵਰਤਣੀ ਆਪਾਂ 80 ਗ੍ਰਾਮ ਮਜਾਈਲ ਐਮਐਮੈਕਟਨ ਬੈਂਜੋਏਟ 5% SG ਅਤੇ ਜਾਂ ਫਿਰ 100 ml delegate ਸਪਾਈਨੋਟਰਮ ਟੈਕਨੀਕਲ ਇਹ ਵਰਤਣਾ। ਜੇ ਆਪਾਂ ਨੂੰ ਲੱਗਦਾ ਹੈ ਕਿ ਫਸਲ ਵੱਡੀ ਆ, ਕਿਉਂਕਿ ਸਪਰੇਅ ਗੋਹ ਵੱਲ ਨੂੰ ਕਰਾਂਗੇ ਤਾਂ ਕੰਟਰੋਲ ਮਿਲੂਗਾ। ਜੇ ਆਪਾਂ ਨੂੰ ਲੱਗਦਾ ਫਸਲ ਵੱਡੀ ਆ ਅਤੇ ਸਪਰੇਅ ਕਰਨੀ ਔਖੀ ਆ, 40 ਦਿਨਾਂ ਤੋਂ ਵੱਡੀ ਹੋ ਗਈ, ਤਾਂ ਫਿਰ ਆਪਾਂ ਜਿਹੜਾ ਹੈਗਾ ਮਿੱਟੀ ਅਤੇ ਦਵਾਈ ਦਾ ਮਿਸ਼ਰਣ ਅੱਧਾ ਗ੍ਰਾਮ ਦੇ ਹਿਸਾਬ ਨਾਲ ਗੋਭ ਦੇ ਵਿੱਚ ਫਿਰ ਆਪਾਂ ਨੂੰ ਪਾਉਣਾ ਪਊਗਾ, ਫਿਰ ਆਪਾਂ ਨੂੰ ਕੰਟਰੋਲ ਮਿਲੂਗਾ। ਮਿਸ਼ਰਣ ਬਣਾਉਣ ਵਾਸਤੇ ਕੀ ਕਰਨਾ ਆਪਾਂ, ਜਿਵੇਂ ਜੇ ਕੋਰਾਜਨ ਵਰਤਣੀ ਤਾਂ 5 ml ਅਤੇ ਜੇ ਆਪਾਂ ਡੈਲੀਗੇਟ ਵਰਤਣੀ ਆ ਉਹ ਵੀ 5 ml ਅਤੇ ਜਾਂ ਫਿਰ 5 ਗ੍ਰਾਮ ਮਜਾਈਲ ਨੂੰ 10 ਮਿਲੀਲੀਟਰ ਪਾਣੀ 'ਚ, ਥੋੜ੍ਹੇ ਜਿਹੇ ਪਾਣੀ 'ਚ ਘੋਲ ਕੇ ਅਤੇ 1 ਕਿੱਲੋ ਮਿੱਟੀ ਮਗਰ ਜਿਹੜੀ ਇੰਨੀ ਦਵਾਈ ਵਰਤਣੀ ਆਪਾਂ, 5 ml Coragen ਜਾਂ 5 ml delegate ਜਾਂ 5 ਗ੍ਰਾਮ ਐਮਐਮੈਕਟਨ ਬੈਂਜੋਏਟ, ਇਹਨੂੰ ਆਪਾਂ 1 ਕਿੱਲੋ ਮਿੱਟੀ ਮਗਰ ਮਿਕਸ ਕਰਕੇ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਇਹਨੂੰ ਮਿਲਾ ਕੇ ਅਤੇ ਫਿਰ ਮਿੱਟੀ 'ਚ ਮਿਕਸ ਕਰਕੇ ਕਿੱਲੋ ਮਿੱਟੀ ਦਾ ਇਹ ਥੋੜ੍ਹਾ ਮਿਸ਼ਰਣ ਬਣ ਗਿਆ ਅਤੇ ਅੱਧਾ ਗ੍ਰਾਮ ਆਪਾਂ ਪ੍ਰਤੀ ਬੂਟੇ ਦੀ ਗੋਭ ਦੇ ਵਿੱਚ ਫਿਰ ਆਪਾਂ ਦਵਾਈ ਪਾਉਣੀ। ਇਹ ਜਿਹੜਾ ਕੰਮ ਥੋੜ੍ਹਾ ਜਿਹਾ ਔਖਾ ਲੱਗਦਾ, ਪਰ ਇੱਦੂ ਬਿਨਾਂ ਫਿਰ ਕੰਟਰੋਲ ਕਰਨਾ ਵੀ ਮੁਸ਼ਕਿਲ ਹੈ, ਕਿਉਂਕਿ ਛੱਲੀਆਂ ਪੈਣ ਤਾਈਂ ਫਸਲ ਦਾ ਜਿਹੜਾ ਨੁਕਸਾਨ ਹੈ, ਛੱਲੀਆਂ ਦੇ ਵਿੱਚ ਵੀ ਜਿਹੜਾ ਨੁਕਸਾਨ ਇਹ ਕੀੜਾ ਕਰ ਦਿੰਦਾ, ਕਾਫੀ ਹਮਲਾ ਦੇਖਣ ਨੂੰ ਮਿਲਦਾ। ਪਰ ਉਹ ਹੈਗਾ ਕਿ ਜੇ ਆਪਾਂ ਸਹੀ ਸਮੇਂ ਬਿਜਾਈ ਕਰਦੇ ਨਾ, ਫਿਰ ਹਮਲਾ ਘੱਟ ਮਿਲਦਾ। ਆਮ ਤੌਰ 'ਤੇ ਕਿਸਾਨ ਵੀਰ ਜਿਹੜੇ ਮਾਰਚ ਐਂਡ 'ਚ ਜਾਂ ਅਪ੍ਰੈਲ 'ਚ ਇਹਨਾਂ ਦਿਨਾਂ ਜਿਹੜੀ ਬਿਜਾਈ ਕਰਨ ਲੱਗ ਪੈਂਦੇ, ਉਹਦੇ ਨਾਲ ਫਿਰ ਹਮਲਾ ਜਿਹੜਾ ਹੈਗਾ ਉਹ ਜ਼ਿਆਦਾ ਹਮਲਾ ਦੇਖਣ ਨੂੰ ਮਿਲਦਾ। ਜੇ ਪਹਿਲਾਂ ਆਪਾਂ ਟਾਈਮਲੀ ਬਿਜਾਈ ਕੀਤੀ ਹੋਵੇ ਤਾਂ ਫਿਰ ਉਦੋਂ ਨੂੰ ਫਸਲ ਆ ਜਿਹੜੀ ਬਹੁਤ ਮਤਲਬ ਗਰੋਥ ਕਰ ਜਾਂਦੀ ਆ, ਵੱਡੀ ਹੋ ਜਾਂਦੀ ਆ ਅਤੇ ਫਿਰ ਹਮਲੇ ਦੇ ਚਾਂਸ ਵੀ ਘੱਟ ਰਹਿੰਦੇ। ਛੋਟੀ ਫਸਲ ਦੇ ਵਿੱਚ ਜਿਹੜਾ ਹੈਗਾ ਹਮਲੇ ਦੇ ਨਾਲ ਨੁਕਸਾਨ ਜਾਂ ਗਰੋਥ ਦੇ ਉੱਤੇ ਅਸਰ ਕਾਫੀ ਜ਼ਿਆਦਾ ਆਪਾਂ ਨੂੰ ਦੇਖਣ ਨੂੰ ਮਿਲਦਾ ਹੈਗਾ। ਅਤੇ ਇੱਕ ਜਿਹੜਾ ਹੈਗਾ ਖਿਆਲ ਰੱਖਣਾ ਕਿ ਜਿੱਥੇ ਤੁਸੀਂ ਸ਼ੁਰੂਆਤ ਦੇ ਵਿੱਚ ਜੇ ਆਪਣੇ ਹਮਲਾ ਅਜੇ ਸ਼ੁਰੂਆਤ ਜਾਂ ਨਹੀਂ ਹੋਇਆ, ਤਾਂ ਉੱਥੇ ਤੁਸੀਂ ਨਿੰਮ ਦੇ ਘੋਲ ਆ ਜਾਂ ਜਿਹੜੀ ਹੈਗੀ ਆ ਮੈਟਾਰਾਈਜ਼ਮ ਐਨੀਸੋਪਲੀ ਜਾਂ ਫਿਰ ਬੇਸੀਲਸ BT ਜਿਹੜੀ ਹੈਗੀ ਹੈ ਸਪਰੇਅ ਆਉਂਦੀਆਂ ਬਾਇਓ ਪੈਸਟੀਸਾਈਡ, ਉਹ ਵੀ ਤੁਸੀਂ ਵਰਤ ਸਕਦੇ ਹੋ। ਉਹਦੇ ਨਾਲ ਵੀ ਕੰਟਰੋਲ ਆਪਾਂ ਨੂੰ ਵਧੀਆ ਤਰੀਕੇ ਦੇ ਨਾਲ ਮਿਲ ਜਾਂਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।